ਅਕਦੀ ਲੜਾਈ ਜਾਰੀ ਰੱਖੋਗੇ ਮੈਂ ਇਸੇ ਤਰ੍ਹਾਂ ਲੜਦਾ ਰਹੂੰਗਾ ਸਿੱਧੂ 2 ਦਿਨ ਨਿਰਮਾਨ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪਿਸ਼ ਕੀਤਾ ਕੋਰਟ ਦੇ ਵਿੱਚ ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ 14 ਫਰਵਰੀ ਨੂੰ ਦੀਟ ਸੈੱਟ ਹੈ 14 ਫਰਵਰੀ ਨੂੰ ਉਹਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇਲ੍ਹ ਲੈ ਕੇ ਜਾਣਗੇ ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ ਫਿਰ ਉਸ ਦੇ ਅਕੋਰਡ ਹੋਏਗੀ ਇਹਨੂੰ 14 ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏ ਸਰ ਕੇਸ ਹੈ ਕੀ ਹੈ ਇਹਦੇ ਵਿੱਚ ਕਿਸ ਤਰ੍ਹਾਂ ਸਰਦਾਰ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ ਉਹਨਾਂ ਦੇ ਜੋ ਪੈਸੇ ਏਜੰਟ ਜਿਹੜੇ ਮਾਰਦੇ ਨੇ ਜਿਹੜੇ ਕੁਝ ਗਲਤ ਏਜੰਟ ਹੈਗੇ ਨੇ ਕੁਝ ਗਲਤ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਹੀ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਉੱਧਰ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਹੇ ਹਾਂ ਸੀ ਪਰ ਕੁਝ ਜਿਹੜੇ ਗਲਤ ਬੰਦੇ ਨੇ ਇਸ ਰੇਨ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਮੋਨੇ ਇਹੋ ਜਿਹੇ ਮੰਦਿਆਂ ਦੇ ਖਿਲਾਫ ਅਰਜ਼ਾ ਕਰੋ ਵੀ ਸਾਨੂੰ ਉਹ ਕਰ ਦੇਣ ਜੋ ਕਿ ਇਹ ਸਾਰਾ ਸਭ ਝੂਠਾ ਪਰਚਾ ਹੈ 2 ਮਹੀਨੇ ਪਹਿਲਾਂ ਦੀ ਦਰਖਾਸਤਾਂ ਹੁਣ ਜਿਹੜੇ 3-4 ਪਰਚੇ ਪਏ ਨੇ ਇਹ ਏਸੀ ਦਾ ਰਿਜ਼ਲਟ ਹੈ ਕਿ ਲੋਕਾਂ ਨੇ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੀ ਇਮੀਗ੍ਰੇਸ਼ਨ ਕੰਪਨੀਆਂ ਨੇ ਕੁਝ ਗਲਤ ਬੰਦੇ ਕਰ ਰਹੇ ਹਨ ਕੰਮ ਉਹਨਾਂ ਦੇ ਪਰਚਾ ਵੀ ਉੱਤੇ ਆ ਕੇ ਸਰਕਾਰ ਨੇ ਇਹਦਾ ਨਕਾ ਕੀਤਾ ਜੋ ਕਿ ਸਾਰਾ ਸਭ ਝੂਠ ਬੋਲ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ 5 ਦੀ ਆਈ ਸੀ ਉਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਹੋਨਰੇ ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ। ਸਾਡੀ ਲੜਾਈ ਜਾਰੀ ਰੱਖੂਗਾ ਸਾਡੇ ਨਾਲ ਲੜਦਾ ਰਹੂਗਾ। ਸਿੱਧੂ 2 ਦਿਨ ਨਿਰਮਾਨ ਤੋਂ ਬਾਅਦ ਅੱਜ ਪੁਲਿਸ ਨੇ ਉਹਨੂੰ ਫਿਰ ਪਿਸ਼ ਕੀਤਾ ਕੋਰਟ ਦੇ ਵਿੱਚ ਪਰ ਅੱਜ ਉਹਨਾਂ ਦਾ ਪੁਲਿਸ ਨੇ ਆਪ ਹੀ ਜੁਡੀਸ਼ੀਅਲ ਰਿਮਾਂਡ ਮੰਗਿਆ ਤੇ ਜੋ ਕਿ ਉਹਨੂੰ ਕੋਰਟ ਵੱਲੋਂ ਗ੍ਰਾਂਟ ਕੀਤਾ ਗਿਆ 14 ਫਰਵਰੀ ਉਹਨਾਂ ਦੀ ਡੇਟ ਫਾਈ ਹੈ। 14 ਫਰਵਰੀ ਨੂੰ ਇਹਨਾਂ ਨੂੰ ਜੁਡੀਸ਼ੀਅਲ ਮਾਨ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹ ਅੱਜ ਪਟਿਆਲਾ ਜੇ ਲੈ ਕੇ ਜਾਣਗੇ ਉੱਥੋਂ ਜਿਹੜੀ ਹੁਣ ਅੱਗੇ ਉਹਨਾਂ ਦੀ ਕਾਰਵਾਈ ਹੈ ਫਿਰ ਉਸ ਦੇ ਕੋਲ ਹੀ ਹੋਏਗੀ ਇਹਨੂੰ 14 ਫਰਵਰੀ ਨੂੰ ਇੱਥੇ ਦੁਬਾਰਾ ਪੇਸ਼ ਕੀਤਾ ਜਾਏ ਸਰ ਕੇਸ ਹੈ ਕੀ ਹੈ ਇਹਦੇ ਵਿੱਚ ਕੇਸ ਦਰਅਸਲ ਉਹ ਜੋ ਲੋਕਾਂ ਨੇ ਬਾਹਰਲੇ ਬੱਚੇ ਭੇਜਦੇ ਆ ਉਹਨਾਂ ਦੇ ਜੋ ਪੈਸੇ ਏਜੰਟ ਉਹ ਜਿਹੜੇ ਮਾਰਦੇ ਨੇ ਜਿਹੜੇ ਕੁਝ ਗਲਤ ਏਜੰਟ ਹੈਗੇ ਨੇ ਗਲਤ ਕੰਮ ਕਰਦੇ ਨੇ ਉਹਨਾਂ ਦੇ ਖਿਲਾਫ ਇਹ ਲੜਾਈ ਲੜ ਰਿਹਾ ਸੀ ਤੇ ਲੋਕਾਂ ਨੇ ਤੁਸੀਂ ਦੇਖਿਆ ਉਹਨਾਂ ਉੱਤੇ ਇਕੱਠ ਵੀ ਕਾਫੀ ਕੀਤਾ ਕਿ ਲੋਕ ਇਹਦੇ ਨਾਲ ਕਾਫੀ ਲੱਗੇ ਹੋਏ ਨੇ ਕਿ ਸਹੀ ਕੰਮ ਕਰ ਰਹੇ ਹਾਂ ਪਰ ਕੁਝ ਗਏ ਜਿਹੜੇ ਗਲਤ ਬੰਦੇ ਨੇ ਇਸ ਲਾਈਨ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵਾਲੀ ਲਾਈਨ ਦੇ ਵਿੱਚ ਕੁਝ ਗਲਤ ਬੰਦੇ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਸਰਕਾਰ ਤੇ ਦਬਾਅ ਪਾਉਣੇ ਇਹੋ ਜਿਹੇ ਮੰਦਿਆਂ ਦੇ ਖਿਲਾਫ ਅਰਜ਼ਾ ਕਰੋ ਵੀ ਸਾਨੂੰ ਉਹ ਕਰ ਦੇਣ ਜੋ ਕਿ ਇਸ ਵਾਰ ਸਭ ਝੂਠਾ ਪਰਚਾ ਹੈ 2 ਮਹੀਨੇ ਪਹਿਲਾਂ ਦੀ ਦਰਖਾਸਤ ਹੈ ਹੁਣ ਜਿਹੜੇ 3-4 ਪਰਚੇ ਪਏ ਨੇ ਇਹ ਇਸੇ ਦਾ ਰਿਜ਼ਲਟ ਹੈ ਕਿ ਲੋਕਾਂ ਨੇ ਜਿਹੜੇ ਖੜਦਾ ਸੀ ਲੋਕਾਂ ਦੇ ਨਾਲ ਤੇ ਜਿਹੜੀ ਇਮੀਗ੍ਰੇਸ਼ਨ ਕੰਪਨੀਆਂ ਨੇ ਕੁਝ ਗਲਤ ਬੰਦੇ ਕਰਦੇ ਆਂ ਕੰਮ ਉਹਨਾਂ ਦੇ ਪਰਿਸ਼ਰ ਦੇ ੱਤੇ ਆ ਕੇ ਸਰਕਾਰ ਨੇ ਇਹਦਾ ਨਕਾ ਕੀਤਾ ਸਰ ਕੇ ਸਾਰਾ ਸਾਰ ਝੂਠ ਕੋ ਕਿਹੜੀ ਇਮੀਗ੍ਰੇਸ਼ਨ ਵੱਲੋਂ ਕਰਾਇਆ ਗਿਆ ਸੀ ਇਹ ਇੱਕ ਹਾਈ ਰਾਈਜ਼ ਹੈ ਇਮੀਗ੍ਰੇਸ਼ਨ ਕੰਪਨੀ ਫੇਸ 5 ਦੀ ਆਈ ਥਿੰਕ ਉਹਦੇ ਵੱਲੋਂ ਉਹਨਾਂ ਦੇ ਵੱਲੋਂ ਹਰਕਿੰਦਰ ਸਿੰਘ ਕਿੰਦਾ ਜਿਹੜੇ ਉਹਨਾਂ ਦੇ ਓਨਰ ਹੈ ਉਹਨਾਂ ਵੱਲੋਂ ਇਹ ਪਰਚਾ ਦਰਜ